ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਈ ਕੀਤਾ ਹੈ ਰੇਡ ਕੀਤਾ ਹੈ। ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ ਪੂਰੇ ਪੰਜਾਬ ਸਰਕਾਰ ਨੇ ਅ, ਜਿੱਦਾਂ ਅੱਜ ਕੱਲ੍ਹ ਚਲਾਈ ਹੋਈ ਹੈ ਮੁਹਿੰਮ ਫੈਸਟੀਵਲ ਸੀਜ਼ਨ 'ਚ ਸਾਨੂੰ ਮਾਨਯੋਗ food and drug commissioner Sardar Dhanraj Singh ji IAS ਮਾਨਯੋਗ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਅਤੇ ਸਾਡੇ ਅ, ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਬਲਬੀਰ, ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੀ ਸਮਾਨ ਨਾ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ। ਔਰ ਉਹਦੇ ਸੰਬੰਧ 'ਚ ਹੀ ਅੱਜ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸਾਰ ਹੀ ਇੱਥੇ ਮੁਕੇਰੀਆਂ ਬਾਰਡਰ ਤੇ ਅ, ਉਹਨਾਂ ਨੇ ਨਾਕਾ ਲਗਾਇਆ ਹੈ। ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ, ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਅ,
ਨਾ ਤੇ ਕਿਹੜੀ ਜਗ੍ਹਾ ਤੋਂ ਆਏ ਆ?
मेरा नाम है प्रहलाद जी।
ਹਾਂਜੀ?
प्रहलाद प्रहलाद।
ਪ੍ਰਲਾਦ ਹਾਂਜੀ।
हाँ जी हाँ जी ਅਸੀਂ आए टोहाने से।
ਗੋਹਾਨਾ ਕਿੱਥੇ ਪੈਂਦਾ ਜੀ?
टोहाना टोहाना सर, टोहाना हरियाणा से।
ਟੋਹਾਨਾ।
ਟੋਹਾਣਾ ਕਿੱਥੇ ਪੈਂਦਾ ਟੋਹਾਣਾ ਜੀ?
ह- हरियाणा से जी।
ਹਾਂਜੀ, ਕੀ ਲੈ ਕੇ ਆਏ ਤੁਸੀਂ?
पनीर लेके आए सर।
ਠੀਕ ਹੈ, ਤੇ ਕਿਹੜੀ ਦੁਕਾਨ ਤੋਂ ਲੈ ਕੇ ਆਏ, ਪਤਾ ਕਿ ਦੁਕਾਨ ਤੋਂ ਕਿੱਥੋਂ ਲੈ ਕੇ ਆਏ, ਇਹ ਕਿਹੜਾ ਸਪਲਾਇਰ ਇਹਦਾ?
इधर सर उन्होंने फ़ोन किया था सर, वो कहना बस अड्डे से आ जाओ, फिर ਅਸੀਂ बस अड्डे से आए, जब तक आ सर लोग आ गए।
ਨਹੀਂ, ਇਹ ਲਿਆਂਦਾ ਕਿੱਥੋਂ ਪਨੀਰ ਹੈ ਤੇ ਕਿਹੜੀ ਦੁਕਾਨ ਹਰਿਆਣਾ ਕਿੱਥੋਂ ਲੈ ਕੇ ਆਏ? ਕੋਈ ਡੀਲਰ ਇਹਦਾ ਮੇਨ ਤਾਂ ਹੋਏਗਾ।
ਇਹ ਉੱਥੇ ਬਣਤੀ ਹੈਗੀ, ਫੈਕਟਰੀ ਹੈਗੀ ਟੋਹਾਣੇ 'ਚ।
ਹਾਂਜੀ।
ਉੱਥੋਂ ਚੱਕ ਕੇ ਲੈ ਕੇ ਆਏ ਸਰ।
ਠੀਕ ਹੈ ਜੀ, ਤੇ ਫਿਰ ਇੱਥੇ ਮੁਕੇਰੀਆਂ ਦੇਣ ਆਏ?
हाँ जी हाँ जी।
ਠੀਕ ਹੈ, ਮੁਕੇਰੀਆਂ ਕਿਹੜੀ ਜਗ੍ਹਾ ਦੇਣ ਆਏ?
सर उन्होंने फ़ोन किया था, उन्होंने बोला था कि बस अड्डे आ जाना, बस अड्डे आके मैंने फ़ोन करना।
ਠੀਕ ਹੈ, ਤੇ ਫਿਰ ਤੁਸੀਂ ਫੋਨ ਕੀਤਾ ਉਹਨਾਂ ਨੂੰ?
ਕੀ ਕਹਿੰਦਾ ਪਿਆ ਹੁਣ ਤੁਹਾਨੂੰ ਬਸ ਅੱਡੇ ਹੁਣ ਨਾਮ ਨਹੀਂ ਦੱਸਦਾ ਇਹਨੇ, ਸਹੀ ਐਡਰੈਸ ਨਹੀਂ ਦੱਸਣਾ।
ਠੀਕ।
ਨਹੀਂ ਕੋਈ ਨਹੀਂ ਕੋਈ ਨਹੀਂ।
ਬੰਦ ਕਰ ਦੋ ਨਾ।
ਫੂਕਦਾ ਨਹੀਂ ਤਾਂ ਧਾਗਾ ਹੀ।
ਨਹੀਂ ਕੋਈ ਨਹੀਂ ਬੰਦ।
ਧਾਗਾ ਜਲ ਗਿਆ ਲੱਗਦਾ।
ਨਹੀਂ ਕੋਈ ਨਹੀਂ ਬੰਦ। ਠੀਕ ਹੈ ਇੱਕ ਅੱਧੀ ਹੋਰ ਲਾ ਦਈਏ।
ਨਹੀਂ ਮੈਂ ਹੋਰ। ਇੱਥੇ।